ਕੋਈ ਪਰਸਨਲ ਤਾਂ ਸਾਡਾ ਹੈ ਨਹੀਂਗਾ ਇਹ, ਇਹਦਾ ਆਮ ਪਬਲਿਕ, ਸਾਰੀ ਪਬਲਿਕ ਦਾ ਕੰਮ ਆ, ਕਿਸੇ ਦਾ ਵੀ ਨੁਕਸਾਨ ਹੋ ਸਕਦਾ।
ਇਹ ਤਾਂ ਆਮ ਪਬਲਿਕ ਦਾ ਕੰਮ ਆ ਇਹ। ਨਾਲ ਰੋ ਨਾਲ ਰੋਡ ਚੱਲਦਾ, ਕੋਈ ਵੀ ਅਣਜਾਣੇ ਅਣਜਾਣੇ
ਇੱਥੇ ਜੇ ਚੰਗਿਆੜੇ ਗਿਰਦੇ ਨੇ, ਸਾਡੇ ਗੱਡੀਆਂ ਥੱਲੇ ਖੜੀਆਂ ਹੁੰਦੀਆਂ ਨੇ, ਉਹਨਾਂ ਨੂੰ ਅੱਗ ਵੀ ਲੱਗ ਸਕਦੀ ਹੈ। ਕੋਈ ਸਕੂਟਰ ਮੋਟਰਸਾਈਕਲ ਲੰਘਿਆ ਜਾਂਦਾ, ਉਹਦਾ ਨੁਕਸਾਨ ਹੋ ਸਕਦਾ।
ਅਸੀਂ ਜੀ ਪ੍ਰਧਾਨ ਜੀ ਦੇ ਨਾਲ ਜਾਂਦੇ ਰਹੇ ਹਾਂ, ਲਿਖਤੀ ਕੋਈ ਨਹੀਂ ਦਿੱਤੀ ਹੈਗੀ ਜੀ। ਫੋਨ ਕੀਤਾ, ਫੋਨ ਤੇ ਉੱਥੇ ਜਾ ਕੇ ਵੀ ਆਏ ਆ, ਤੇ ਮੁਲਾਜ਼ਮ ਆ ਕੇ ਵੀ ਗਏ ਨੇ, ਪਰ ਆਉਣ ਤੋਂ ਬਾਅਦ ਵੀ ਉਹਨਾਂ ਨੇ ਕੁਝ ਨਹੀਂ ਕੀਤਾ ਜੀ। ਸਾਡਾ ਕੋਈ ਆਇਆ ਜੀ ਕੋਈ ਪਰਸਨਲ ਮਾਮਲਾ ਤਾਂ ਹੈ ਨਹੀਂਗਾ ਜੀ, ਇੱਥੇ ਆਮ ਪਬਲਿਕ ਲੰਘਦੀ ਆ, ਲੇਡੀਜ਼ ਵੀ ਬਹੁਤ ਆਉਂਦੀਆਂ ਨੇ, ਆਮ ਸੜਕ ਚੱਲਦੀ ਆ ਜੀ ਬਹੁਤ ਜ਼ਿਆਦਾ। ਸੜਕ ਚੱਲਣ ਦੇ ਨਾਲ ਇੱਥੇ ਬਾਥਰੂਮ ਕਰਨ ਵੀ ਲੋਕ ਆਉਂਦੇ ਨੇ, ਪਰ ਇਹਨਾਂ ਦਾ ਕੋਈ ਧਿਆਨ ਨਹੀਂ ਦਿੰਦਾ ਹੈ ਜੀ। ਜਾਨਵਰ ਵੀ ਆਉਂਦੇ ਨੇ ਵੀ, ਜਾਨਵਰ ਵੀ ਚਲੇ ਜਾਂਦੇ ਨੇ ਉੱਤੇ ਦੀ।
ਸਾਡੇ ਪ੍ਰਧਾਨ ਜੀ ਨੇ ਵੀਹ ਵਾਰੀ ਫੋਨ ਕਰਿਆ ਉਹਨਾਂ ਨੂੰ, ਆਏ ਵੀ ਇੱਥੇ ਦੇਖਣ ਵੀ ਆਏ ਨੇ ਮੌਕਾ।
ਬਾਕੀ ਮ- ਅਸੀਂ ਖੁਦ ਵੀ ਅ, ਜਿੱਥੇ ਨਿਊਜ਼ ਪਬਲਿਸ਼ ਕਰਾਂਗੇ ਜੀ, ਉੱਥੇ ਅਸੀਂ ਮਾਨਯੋਗ ਐਕਸੀਅਨ ਸਾਹਿਬ ਨੂੰ ਆਪਣੇ ਵੱਲੋਂ ਵੀ ਰਿਕੁਐਸਟ ਕਰਾਂਗੇ।
ਹਾਂਜੀ ਹਾਂਜੀ।
ਪ੍ਰਧਾਨ ਜੀ, ਤੁਸੀਂ ਕੀ ਆਪਣੇ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਬਾਈ ਜੀ, ਗੱਲ ਇਹ ਆ, ਅਸੀਂ ਟੈਕਸੀ ਯੂਨੀਅਨ ਦੋਰਾਹੇ ਤੋਂ ਬੋਲਦੇ ਹਾਂ। ਇੱਥੇ ਤਕਰੀਬਨ ਪੰਜਾਹ ਸੱਠ ਗੱਡੀਆਂ ਨੇ ਸਾਡੀਆਂ ਜਿੱਥੇ ਅਸੀਂ ਰਹਿੰਦੇ ਹਾਂ। ਇੱਥੇ ਗਿਰੀ ਹੋਈ ਆ ਤਾਰ ਆ ਬਿਜਲੀ ਬੋਰਡ ਦੀ, ਵੱਡੀ ਤਾਰ ਆ, ਘੱਟੋ ਘੱਟ ਇਹਦੇ ਵਿੱਚ ਹਜ਼ਾਰ ਗਿਆਰਾਂ ਹਜ਼ਾਰ ਵੋਲਟ ਮੈਨੂੰ ਲੱਗਦਾ ਵੀ ਚੱਲ ਰਹੀ ਹੈ। ਅਸੀਂ ਦੋ ਤਿੰਨ ਵਾਰ ਉੱਥੇ ਗਏ ਆ ਉਹਨਾਂ ਦੇ ਦਫ਼ਤਰ ਤੇ ਫੋਨ ਤੇ ਵੀ ਉਹਨਾਂ ਨਾਲ ਗੱਲਬਾਤ ਕਰੀ ਆ, ਉਹਨਾਂ ਨੂੰ ਸਮਝਾਇਆ, ਭਾਈ ਦੱਸੋ ਇਹਦਾ ਕੋਈ ਇਲਾਜ ਕਰੋ ਵੀ ਕੋਈ ਵੱਡਾ ਇਹਦੇ ਨਾਲ ਕੋਈ ਭਾਣਾ ਵਾਪਰ ਗਿਆ ਕਿ ਉਦੋਂ ਬਾਅਦ ਕਰੇਂਗੇ ਤੁਸੀਂ, ਕਿਉਂਕਿ ਵੱਡੀ ਲਾਈਨ ਆ, ਕੋਈ ਬਾਹਰੋਂ ਬੰਦਾ ਆਉਂਦਾ ਇਹਦੇ ਵਿੱਚ ਅੜਕ ਕੇ ਗਿਰੂਗਾ, ਅੱਗੇ ਨਾਲਾ, ਨਾਲੇ 'ਚ ਵੀ ਗਿਰ ਸਕਦਾ, ਕੋਈ ਵੱਡਾ ਹਾਦਸਾ ਵਾਪਰੂ। ਜਾਣੀ ਅਸੀਂ ਮਹਿਕਮੇ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਇਹਦੇ ਵੱਲ ਧਿਆਨ ਦੇਣ ਕਿਰਪਾ ਕਰਕੇ। ਇਹ ਨਾ ਵੀ ਬਾਅਦ 'ਚ ਜਾਂ ਕੋਈ ਇੱਥੇ ਬੰਦਾ ਕੋਈ ਮਰ ਗਿਆ ਜਾਂ ਕੋਈ ਹੋਰ ਹੋ ਗਿਆ, ਉਦੋਂ ਬਾਅਦ ਆਉਣ, ਉਹ ਤੋਂ ਬਾਅਦ ਕੋਈ ਫਾਇਦਾ ਨਹੀਂ ਹੈਗਾ। ਉਹਨਾਂ ਦੀ ਅਸੀਂ ਤਕਰੀਬਨ ਬਹੁਤ ਵਾਰ ਮਿੰਨਤ ਤਰਲੇ ਕਰਕੇ ਵੀ ਕਿਹਾ ਵੀ ਬਾਈ ਜੀ ਆ ਜਾਓ, ਇਹਨੂੰ ਠੀਕ ਕਰੋ, ਕੋਈ ਨਹੀਂ ਆਇਆ ਪ੍ਰਸ਼ਾਸਨ ਦਾ ਬੰਦਾ ਇੱਥੇ।
ਪ੍ਰਧਾਨ ਜੀ, ਥੋੜਾ ਜਿਹਾ ਹੋਰ ਦੱਸੋ ਸੰਖੇਪ ਦੇ ਵਿੱਚ, ਤੁਸੀਂ ਕਿਹੜੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਸੀ, ਇਹ ਮ- ਮਸਲੇ ਦੇ ਬਾਰੇ ਰਿਕੁਐਸਟ ਕੀਤੀ ਸੀ?
ਜਿੱਥੇ ਬਿਜਲੀ ਬੋਰਡ ਦਾ ਦਫ਼ਤਰ ਆ, ਉਹਨਾਂ ਨੇ ਇੱਕ ਸਾਨੂੰ ਨੰਬਰ ਦਿੱਤਾ ਹੋਇਆ, ਉਹ ਨੰਬਰ ਤੇ ਅਸੀਂ ਕਾਲ ਕਰਦੇ ਹਾਂ ਉਹਨਾਂ ਨੂੰ।
ਨੰਬਰ ਤੇ ਉਹ ਪਹਿਲਾਂ ਤਾਂ ਕਹਿੰਦੇ ਵੀ ਅਸੀਂ ਕੱਲ੍ਹ ਨੂੰ ਠੀਕ ਕਰਕੇ ਜਾਵਾਂਗੇ। ਫੇਰ ਦੂਜੀ ਵਾਰ ਅਸੀਂ ਫੇਰ ਕਰਿਆ ਹਫ਼ਤੇ ਕੁ ਬਾਅਦ ਫੋਨ, ਅਸੀਂ ਕਿਹਾ ਬਾਈ ਜੀ ਇਹਨੂੰ ਕਰੋ ਠੀਕ ਵੀ ਕੋਈ ਹਾਦਸਾ ਹੋ ਸਕਦਾ। ਉਹ ਫਿਰ ਇੱਥੇ ਜਦ ਅਸੀਂ ਦੁਬਾਰਾ ਅ, ਦਫ਼ਤਰ ਨੂੰ ਫੋਨ ਕਰਿਆ, ਇੱਥੇ ਬੰਦੇ ਆਏ, ਤਕਰੀਬਨ ਤਾਂ ਦੋ ਬੰਦੇ ਸੀਗੇ, ਉਹ ਮੁਲਾਜ਼ਮ ਸੀ ਬਿਜਲੀ ਬੋਰਡ ਦੇ। ਉਹ ਦੇਖ ਕੇ ਚਲੇ ਗਏ, ਕਹਿੰਦੇ ਵੀ ਮੁੜ ਕੇ ਆਉਂਦੇ, ਮੁੜ ਕੇ ਕੋਈ ਨਹੀਂ ਆਇਆ।
ਪ੍ਰਧਾਨ ਜੀ, ਜਿਵੇਂ ਤੁਸੀਂ ਇੱਕ ਕਾਫੀ ਗੰਭੀਰ ਸਮੱਸਿਆ ਦਾ ਜ਼ਿਕਰ ਕਰ ਰਹੇ ਹੋ ਵੀ ਅਸੀਂ ਬਹੁਤ ਵਾਰੀ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਪਾਸ ਪਹੁੰਚ ਕੀਤੀ ਹੈ, ਸਾਡੀ ਸੁਣਵਾਈ ਨਹੀਂ ਕੀਤੀ ਜਾ ਰਹੀ, ਤੁਸੀਂ ਕੋਈ ਕਾਰਨ ਸਮਝਦੇ ਹੋ ਜੀ ਇਹਦਾ ਵੀ ਜਿਹੜੀ ਸੁਣਵਾਈ ਨਹੀਂ ਕੀਤੀ ਜਾ ਰਹੀ ਜੀ?
ਕਾਰਨ ਤਾਂ ਇਹੀ ਹੈ ਬਾਈ ਜੀ ਵੀ ਸਾਡੀ ਕੋਈ ਸਿਫਾਰਸ਼ ਨਹੀਂ ਹੈਗੀ, ਸਾਡਾ ਕੋਈ ਜਾਂ ਪ੍ਰਧਾਨ ਕੋਈ ਐਮ ਐਲ ਏ ਜਾਂ ਕੋਈ ਹੋਰ ਲੀਡਰ ਨੂੰ ਅਸੀਂ ਬੜਾ ਚਿਰ ਜਾਣਦੇ ਨਹੀਂ ਹੈਗੇ, ਬਸ ਇਹੀ ਕਾਰਨ ਆ ਬਾਈ ਜੀ।
ਹਾਂ ਵੀ ਇੰਨੀ ਸਾਡੇ ਤੇ ਗੁੰਜਾਇਸ਼ ਹੈ ਨਹੀਂ ਵੀ ਕੋਈ ਕਰ ਸਕੇ।
ਜਾਂ ਅਸੀਂ ਵੀ ਪਤਾ ਨਹੀਂ ਸਾਤੋਂ ਕੋਈ ਭਾਲਦੇ ਨੇ ਉਹ, ਨਾ ਨਾ ਅਸੀਂ ਉਹ ਦੇ ਸਕਦੇ ਹਾਂ। ਇਹ ਤਾਂ ਹੁਣ ਪਬਲਿਕ ਦਾ ਕੰਮ ਆ ਬਾਈ ਜੀ, ਪ- ਇੱਥੇ ਕੋਈ ਕਿਸੇ ਦਾ ਵੀ ਨੁਕਸਾਨ ਹੋ ਸਕਦਾ।
ਨਾ ਹਾਂਜੀ,
ਇਹ ਕਿਹੜਾ ਗੱਲ ਆ ਵੀ ਸਾਡਾ ਟੈਕਸੀ ਯੂਨੀਅਨ ਆ ਵੀ ਸਾਡੇ ਨੁਕਸਾਨ ਹੋਣਾ, ਕੋਈ ਕੋਈ ਪਰਸਨਲ ਤਾਂ ਸਾਡਾ ਹੈ ਨਹੀਂਗਾ ਇਹ।
ਜਾਂ ਸਾਡਾ ਘਰ ਦਾ ਪਰਸਨਲ ਕੰਮ ਆ ਕੋਈ।
ਇਹ ਤਾਂ ਹਾਂ ਆਮ ਪਬਲਿਕ, ਸਾਰੀ ਪਬਲਿਕ ਦਾ ਕੰਮ ਆ, ਕਿਸੇ ਦਾ ਵੀ ਨੁਕਸਾਨ ਹੋ ਸਕਦਾ।
ਇਹ ਤਾਂ ਆਮ ਪਬਲਿਕ ਦਾ ਕੰਮ ਆ ਇਹ। ਨਾਲ ਰੋ ਨਾਲ ਰੋਡ ਚੱਲਦਾ, ਕੋਈ ਵੀ ਅਣਜਾਣੇ ਅਣਜਾਣੇ
ਇੱਥੇ ਜੇ ਚੰਗਿਆੜੇ ਗਿਰਦੇ ਨੇ, ਸਾਡੇ ਗੱਡੀਆਂ ਥੱਲੇ ਖੜੀਆਂ ਹੁੰਦੀਆਂ ਨੇ, ਉਹਨਾਂ ਨੂੰ ਅੱਗ ਵੀ ਲੱਗ ਸਕਦੀ ਹੈ। ਕੋਈ ਸਕੂਟਰ ਮੋਟਰਸਾਈਕਲ ਲੰਘਿਆ ਜਾਂਦਾ, ਉਹਦਾ ਨੁਕਸਾਨ ਹੋ ਸਕਦਾ।
ਬੰਦੇ ਦਾ ਕੰਮ ਹੁੰਦਾ।
ਇਹ ਬੱਚੇ ਬੰਦੇ ਦਾ ਕੰਮ ਤਾਂ ਪਤਾ ਹੈ।
ਹਾਂ,
ਇੱਕ ਪ੍ਰਧਾਨ ਜੀ, ਤੁਹਾਨੂੰ ਹੋਰ ਪੁੱਛਣਾ ਚਾਹੁੰਦੇ ਆ, ਜਿਹੜੀਆਂ ਤੁਸੀਂ ਕੰਪਲੇਂਟਸ ਕੀਤੀਆਂ ਨੇ ਜੀ ਹੁਣ ਤੱਕ, ਤੁਸੀਂ ਕੋਈ ਲਿਖਤੀ ਕੰਪਲੇਂਟ ਕੀਤੀ ਹੈ ਜੀ ਉਹਨਾਂ ਦੇ ਵਿੱਚ?
ਨਹੀਂ, ਲਿਖਤੀ ਕੋਈ ਨਹੀਂ ਕਰੀ, ਸਾਨੂੰ ਫੋਨ ਨੰਬਰ ਦਿੱਤਾ ਹੋਇਆ ਇਲੈਕਟ੍ਰੀਸਿਟੀ ਬੋਰਡ ਦਾ ਵੀ ਉਹ ਅਸੀਂ ਉਹਦੇ ਹੀ ਨੰਬਰ ਤੇ ਫੋਨ ਕਰਦੇ ਹਾਂ।
ਸਾਨੂੰ ਦੱਸ ਦੇ ਦਿੱਤੇ ਨੇ ਜੀ।
ਜਾਂ ਉਹ ਆਏ ਨੇ, ਇਹ ਨਹੀਂ ਹੈਗਾ ਵੀ ਆਏ ਨਹੀਂ ਹੈਗੇ, ਆ ਕੇ ਦੇਖ ਕੇ ਗਏ ਨੇ, ਮੁੜ ਕੇ ਫੇਰ ਨਹੀਂ ਆਉਂਦੇ ਹੈਗੇ।
ਪ੍ਰਧਾਨ ਜੀ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਬਹੁਤ ਸਾਰੀਆਂ ਪਰੇਸ਼ਾਨੀਆਂ ਆਉਂਦੀਆਂ ਨੇ ਜੀ ਆਪਾਂ ਨੂੰ, ਲੇਕਿਨ ਪੰਜਾਬ ਸਰਕਾਰ ਵੱਲੋਂ ਤਾਂ ਬਹੁਤ ਸਾਰੀਆਂ ਸੁਵਿਧਾਵਾਂ ਦਿੱਤੀਆਂ ਜਾਂਦੀਆਂ ਨੇ ਜੀ ਪਬਲਿਕ ਨੂੰ। ਪੰਜਾਬ ਸਰਕਾਰ ਦਾ ਕਹਿਣਾ ਹੈ ਵੀ ਬਦਲਾਅ ਆ ਗਿਆ ਜੀ, ਹੁਣ ਨਾਲ ਦੀ ਨਾਲ ਹੀ ਚੁਟਕੀਆਂ 'ਚ ਕੰਮ ਹੋਣਗੇ ਜੀ ਲੋਕਾਂ ਦੇ। ਤੁਸੀਂ ਕਹਿੰਦੇ ਹੋ ਮਹੀਨਿਆਂ 'ਚ ਵੀ ਨਹੀਂ ਹੁੰਦੇ ਜੀ।
ਬਿਲਕੁਲ ਸਹੀ ਗੱਲ ਆ ਜੀ, ਜਿਹੜਾ ਬਿਜਲੀ ਮਾਫ ਕਰਿਆ ਸਰਕਾਰ ਨੇ, ਪੰਜਾਬ ਸਰਕਾਰ ਨੇ, ਉਹ ਬਹੁਤ ਵਧੀਆ ਗੱਲ ਆ। ਜਿਹੜੀ ਗੱਲ ਵਧੀਆ ਉਹ ਵਧੀਆ ਕਹਾਂਗੇ। ਹੁਣ ਜਿਹੜਾ ਕੰਮ ਆਹ ਰੁਕਿਆ ਹੋਇਆ ਜਾਂ ਨੁਕਸਾਨ ਹੋਣ ਵਾਲਾ, ਉਹ ਤਾਂ ਇਹਨਾਂ ਨੂੰ ਹੱਲ ਕਰਨਾ ਚਾਹੀਦਾ। ਉਹ ਕਿਹਦੀ ਸਿਫਾਰਸ਼ ਦਾ ਅਸੀਂ ਕਰੀਏ ਵੀ ਕਿਹਦੀ ਲਵਾਈਏ?
ਹਾਂਜੀ ਸਰਦਾਰ ਜੀ, ਤੁਸੀਂ ਕੀ ਵਿਚਾਰ ਦੇਣਾ ਚਾਹੁੰਦੇ ਹੋ ਜੀ ਆਪਣੇ?
ਸਾਡੇ ਵਿਚਾਰ ਤਾਂ ਇਹੀ ਨੇ ਵੀ ਜੀ ਪਹਿਲੀ ਗੱਲ ਤਾਂ ਇਹਦਾ ਹੱਲ ਹੋਣਾ ਚਾਹੀਦਾ ਜੀ, ਕਿਉਂਕਿ ਹੱਲ ਹੋਣ ਦਾ ਮਸਲਾ ਇਹੀ ਆ ਵੀ ਇੱਥੇ ਬਾਹਰਲੇ ਬੰਦੇ ਵੀ ਆਉਂਦੇ ਨੇ, ਬਾਹਰੋਂ ਕੋਈ ਬਾਥਰੂਮ ਕਰਨਾ, ਕੋਈ ਜਿਵੇਂ ਇਹਦੇ ਜੁੱਤੀਆਂ ਕੱਟਣ ਵਾਲੇ ਦਾਰੂ ਦੂਰੂ ਪੀ ਲੈਂਦੇ ਨੇ, ਦਾਰੂ ਪੀ ਕੇ ਫਿਰ ਇੱਥੇ ਦੇ ਨਿਕਲਦੇ ਨੇ, ਕਿਉਂਕਿ ਇਹਦੇ ਵੀ ਕਰੰਟ ਬਹੁਤ ਜ਼ਿਆਦਾ ਦੱਸਦੇ ਨੇ ਵੀ ਜੇ ਕੱਲ੍ਹ ਨੂੰ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ ਵੀ ਹੀਲਾ ਕੋਈ ਨਹੀਂ ਹੈਗਾ, ਮੌਤ ਤੋਂ ਬਾਅਦ ਕਿਸੇ ਦੀ ਵੀ ਡੈਥ ਹੋ ਸਕਦੀ ਹੈ ਇੱਥੇ। ਸਾਡਾ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਇਹਦਾ ਮਸਲਾ ਹੱਲ ਹੋਣਾ ਚਾਹੀਦਾ ਵੀ ਕਿਸੇ ਤਰੀਕੇ ਨਾਲ ਚਾਹੇ ਕਰਨ, ਛੇਤੀ ਤੋਂ ਛੇਤੀ ਕੀਤਾ ਜਾਵੇ।
ਜਿਵੇਂ ਆਪਣੇ ਟੈਕਸੀ ਯੂਨੀਅਨ ਦੇ ਪ੍ਰੈਜ਼ੀਡੈਂਟ ਸਾਹਿਬ ਨੇ ਜੀ, ਉਹਨਾਂ ਨੇ ਕਿਹਾ ਵੀ ਅਸੀਂ ਬਹੁਤ ਵਾਰੀ ਫੋਨ ਵੀ ਕੀਤੇ ਨੇ, ਦਫ਼ਤਰ ਵੀ ਗਏ ਆ।
ਹਾਂਜੀ
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਕਦੇ ਨਾਲ ਗਏ ਹੋ ਜੀ ਉਹਨਾਂ ਦੇ ਦਫ਼ਤਰ?
ਹਾਂਜੀ ਹਾਂਜੀ ਹਾਂ, ਅਸੀਂ ਨਾਲ ਗਏ ਹਾਂ ਜੀ ਪ੍ਰਧਾਨ ਜੀ ਦੇ ਨਾਲ ਜਾ ਕੇ। ਪ੍ਰਧਾਨ ਜੀ ਨੇ ਇਹੀ ਕਿਹਾ ਕਿਹਾ ਵੀ ਆ ਵੀ ਉਹ ਕਹਿੰਦੇ ਨੇ ਵੀ ਅਸੀਂ ਆਵਾਂਗੇ ਮੁੜ ਕੇ, ਪਰ ਇੱਥੇ ਇੱਕ ਦੋ ਵਾਰ ਆ ਕੇ ਚਲੇ ਗਏ ਨੇ, ਮੁੜ ਕੇ ਉਹਨਾਂ ਨੇ ਫਿਰ ਨਹੀਂ ਕੋਈ ਸਾਨੂੰ ਰਾਹ ਦਿੱਤਾ ਜੀ। ਇੱਥੇ ਫੋਨ ਵੀ ਕੀਤਾ ਜੀ ਇਹਨਾਂ ਨੇ।
ਸਰਦਾਰ ਜੀ, ਇੱਕ ਹੋਰ ਗੱਲ ਦੱਸੋ ਵੀ ਤੁਸੀਂ ਦੱਸ ਰਹੇ ਹੋ ਇਹ ਜੋ ਵੀ ਮਸਲੇ ਬਾਰੇ, ਤੇ ਇਹ ਮਸਲੇ ਦੀ ਗੰਭੀਰਤਾ ਨੂੰ ਕਿਉਂ ਨਹੀਂ ਪ੍ਰਸ਼ਾਸਨ ਸਮਝ ਪਾ ਰਿਹਾ? ਤੇ ਤੁਸੀਂ ਕਦੇ ਲਿਖਤੀ ਰੂਪ ਦੇ ਵਿੱਚ ਆਪਣੀ ਕੰਪਲੇਂਟ ਦਿੱਤੀ ਹੈ ਕਿ ਜ਼ਬਾਨੀ ਕਲਾਮੀ ਤੁਸੀਂ ਆਪਣੀ ਦਰਖਾਸਤ ਦਿੰਦੇ ਰਹੇ ਹੋ ਜੀ?
ਅਸੀਂ ਜੀ ਪ੍ਰਧਾਨ ਜੀ ਦੇ ਨਾਲ ਜਾਂਦੇ ਰਹੇ ਹਾਂ, ਲਿਖਤੀ ਕੋਈ ਨਹੀਂ ਦਿੱਤੀ ਹੈਗੀ ਜੀ।
ਫੋਨ ਵਗੈਰਾ।
ਫੋਨ ਕੀਤਾ, ਫੋਨ ਤੇ ਉੱਥੇ ਜਾ ਕੇ ਵੀ ਆਏ ਆ, ਇੱਕ ਮੁਲਾਜ਼ਮ ਆ ਕੇ ਵੀ ਗਏ ਨੇ, ਪਰ ਆਉਣ ਤੋਂ ਬਾਅਦ ਵੀ ਉਹਨਾਂ ਨੇ ਕੁਝ ਨਹੀਂ ਕੀਤਾ ਜੀ।
ਹਾਂ, ਮੌਕਾ ਦੇਖ ਕੇ ਗਏ।
ਸਾਡਾ ਕੋਈ ਆਇਆ ਜੀ ਕੋਈ ਪਰਸਨਲ ਮਾਮਲਾ ਤਾਂ ਹੈ ਨਹੀਂਗਾ ਜੀ। ਇੱਥੇ ਆਮ ਪਬਲਿਕ ਲੰਘਦੀ ਆ, ਲੇਡੀਜ਼ ਵੀ ਬਹੁਤ ਆਉਂਦੀਆਂ ਨੇ, ਆਮ ਸੜਕ ਚੱਲਦੀ ਆ ਜੀ ਬਹੁਤ ਜ਼ਿਆਦਾ। ਇਹ ਸੜਕ ਚੱਲਣ ਦੇ ਨਾਲ ਇੱਥੇ ਬਾਥਰੂਮ ਕਰਨ ਵੀ ਲੋਕ ਆਉਂਦੇ ਨੇ, ਪਰ ਇਹਨਾਂ ਦਾ ਕੋਈ ਧਿਆਨ ਨਹੀਂ ਦਿੰਦਾ ਹੈ ਜੀ।
ਸ਼ਾਮ ਨੂੰ ਵੀ ਖੜ ਜਾਂਦੇ, ਸ਼ਾਮ ਨੂੰ ਵੀ ਖੜ।
ਜਾਨਵਰ ਵੀ ਆਉਂਦੇ ਨੇ ਜੀ, ਜਾਨਵਰ ਵੀ ਚਲੇ ਜਾਂਦੇ ਨੇ ਉੱਤੇ ਜੀ। ਉੱਪਰ ਚੰਗਿਆੜੇ ਗਿਰਦੇ ਆ ਜੀ। ਅਸੀਂ ਤਾਂ ਪਰਸੋਂ ਨਿਕਲਿਆ ਜੀ ਬਹੁਤ ਜ਼ਿਆਦਾ ਚੰਗਿਆੜੇ। ਸਾਡੀ ਇਹੀ ਬੇਨਤੀ ਹੈ ਜੀ, ਇਹਦਾ ਛੇਤੀ ਛੇਤੀ ਹੱਲ ਕੀਤਾ ਜਾਵੇ, ਇਹ ਸਾਡੀ ਰਿਕੁਐਸਟ ਹੈ ਜੀ।
ਸਰਦਾਰ ਜੀ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਇੱਥੇ ਤਾਂ ਚੰਗਿਆੜੇ ਨਿਕਲਦੇ ਨੇ ਜੀ, ਬਹੁਤ ਬੁਰੀ ਕੰਡੀਸ਼ਨ ਹੋਈ ਪਈ ਆ, ਖਤਰਨਾਕ, ਤੇ ਤੁਸੀਂ ਫਿਰ ਕਦੇ ਅਧਿਕਾਰੀਆਂ ਨੂੰ ਨਹੀਂ ਦੱਸਿਆ ਹੈਗਾ ਵੀ ਇੱਥੇ ਕੰਡੀਸ਼ਨ ਬਹੁਤ ਖਰਾਬ ਹੋਈ ਹੋਈ ਆ? ਤੁਸੀਂ ਉਹਨਾਂ ਨੂੰ ਵੀਡੀਓ ਦਿਖਾਉਣੀ ਸੀ ਜੀ।
ਆਇਆ ਜੀ, ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਮਿਲਦਾ ਸਾਨੂੰ, ਤਾਂ ਆਪਦੀ ਜਾਨ ਬਚਾਉਣ ਦਾ ਪੈ ਜਾਂਦਾ। ਜਾਂ ਚੰਗਿਆੜੇ ਡਿੱਗਦੇ ਨੇ, ਹੁਣ ਰਾਤ ਨੂੰ, ਦਿਨੇ ਕਿਹੜਾ ਚੰਗਿਆੜੇ ਨਹੀਂ ਨੇ ਜੀ ਇੱਥੇ। ਉਹ ਤਾਂ ਸਾਨੂੰ ਜੇ ਹੁਣ ਡਿੱਗਦੇ ਨੇ ਕਿਸੇ ਦਾ ਕਿਸੇ ਨੂੰ ਲੋਕਾਂ ਨੂੰ ਰੋਕਦੇ ਆ, ਪਰੇ ਭਜਾਉਂਦੇ ਆ ਵੀ ਭਾਈ ਇਹ ਤਾਰ ਦੇ ਥੱਲੇ ਦੀ ਨਾ ਲੰਘੋ, ਨਾ ਉੱਪਰ ਦੀ ਲੰਘੋ, ਵੀ ਜੇ ਕਰੰਟ ਲੱਗ ਵੀ ਗਿਆ ਉਹ ਬਚਣਾ ਤਾਂ ਉਹਨੇ ਨਹੀਂਗਾ। ਸਾਨੂੰ ਤਾਂ ਲੋਕਾਂ ਦੀ ਵੱਧ ਫਿਕਰ ਆ, ਆਪਦੀ ਤਾਂ ਸਾਨੂੰ ਕੋਲੇ ਬੈਠੇ ਨੂੰ ਆਪਦੀ ਤਾਂ ਹੈਗੀ ਹੈਗੀ ਆ। ਜੇ ਆਮ ਬੰਦਾ ਕੋਈ ਆਉਂਦਾ, ਉਹਦੇ ਵੀ ਅਸੀਂ ਧਿਆਨ ਰੱਖਦੇ ਵੀ ਭਾਈ ਤਾਰ ਦੇ ਪਰੇ ਦੀ ਲੰਘੋ, ਵੀ ਨਾ ਅਸੀਂ ਉੱਪਰ ਦੀ ਲੰਘਣ ਦਿੰਦੇ ਹਾਂ ਕਿਸੇ ਨੂੰ।
ਸਰਦਾਰ ਜੀ, ਇੱਕ ਤੁਹਾਨੂੰ ਲਾਸਟ ਪੁੱਛਣਾ ਚਾਹੁੰਦੇ ਆ ਜੀ। ਆਮ ਤੌਰ ਤੇ ਆਪਾਂ ਦੇਖਦੇ ਹਾਂ ਜੀ, ਜਦੋਂ ਤਾਂ ਐਕਸੀਡੈਂਟ ਹੁੰਦਾ ਹੈ ਜੀ, ਉਸ ਤੋਂ ਬਾਅਦ ਤਾਂ ਪ੍ਰਸ਼ਾਸਨ ਬਹੁਤ ਸਾਰੇ ਅਧਿਕਾਰੀ ਆਉਂਦੇ ਨੇ ਜੀ। ਜਦੋਂ ਪਹਿਲਾਂ ਕਿਉਂ ਨਹੀਂ ਸੰਭਾਲਿਆ ਜਾਂਦਾ ਜੀ ਸਿਚੁਏਸ਼ਨ ਨੂੰ? ਪਹਿਲਾਂ ਸਥਿਤੀ ਕਿਉਂ ਨਹੀਂ ਸੰਭਾਲੀ ਜਾਂਦੀ?
ਉਹ ਐਂ ਆ ਜੀ, ਜੇ ਪਹਿਲਾਂ ਹੀ ਸੰਭਾਲਿਆ ਜਾਵੇ ਫਿਰ ਤਾਂ ਹਰ ਇੱਕ ਹਾਦਸਾ ਵਾਪਰਨੋਂ ਬਚ ਸਕਦਾ। ਜਿਵੇਂ ਉਹ ਰਾਤ ਇੱਥੇ ਹੋਇਆ ਜੀ ਨਹਿਰ ਤੇ, ਉਹ ਵੀ ਅਣਗਹਿਲੀ ਕਾਰਨ ਹੋਇਆ ਜੀ। ਉਹਦੇ ਪਰਲੇ ਪਾਸੇ ਕੋਈ ਸਪੋਰਟ ਨਹੀਂ ਸੀਗੀ, ਚਲੋ ਬਾਹਰਲੇ ਬੰਦੇ ਸੀ, ਉਹਨਾਂ ਨੂੰ ਨਹੀਂ ਪਤਾ ਲੱਗਾ, ਗੱਡੀ ਰਫ਼ਤਾਰ ਸੀਗੀ, ਨਿਕਲ ਗਈ, ਉਹ ਦੋ ਜਾਨਾਂ ਚਲੀਆਂ ਗਈਆਂ। ਹੁਣ ਇੱਥੇ ਵੀ ਐਵੇਂ ਆ ਜੀ, ਹੁਣ ਜੇ ਇੱਥੇ ਵੀ ਨਾ ਸਾਂਭਿਆ ਗਿਆ, ਇੱਥੇ ਵੀ ਨੁਕਸਾਨ, ਜਾਨੀ ਨੁਕਸਾਨ ਹੋ ਸਕਦਾ ਜੀ। ਇਹੀ ਰਿਕੁਐਸਟ ਆ ਜੀ ਸਾਡੀ, ਇਹਦਾ ਹੀਲਾ ਕੀਤਾ ਜਾਵੇ ਛੇਤੀ ਛੇਤੀ।
ਸਰਦਾਰ ਜੀ, ਲਾਸਟ ਦੇ ਵਿੱਚ ਤੁਹਾਨੂੰ ਪੁੱਛਣਾ ਚਾਹੁੰਦੇ ਆ ਵੀ ਕੀ ਚਾਹੁੰਦੇ ਹੋ ਤੁਸੀਂ? ਕਹਿੰਦੇ ਹੋ ਵੀ ਹੱਲ ਹੋਣਾ ਚਾਹੀਦਾ ਹੈ, ਕੀ ਹੱਲ ਹੋਣਾ ਚਾਹੀਦਾ ਹੈ?
ਹੱਲ ਤਾਂ ਤਾਂ ਇਹੀ ਹੋਣਾ ਚਾਹੀਦਾ ਜੀ, ਪਹਿਲਾਂ ਵੀ ਇਹ ਉੱਪਰ ਟੰਗੀ ਹੋਈ ਸੀ, ਇਹ ਹਨੇਰੀ ਤੂਫਾਨ ਆਉਣ ਦੇ ਨਾਲ ਗਿਰੀ ਹੋਈ ਆ ਤਿੰਨ ਚਾਰ ਮਹੀਨੇ ਪਹਿਲਾਂ ਜੀ।
ਨਹੀਂ, ਉੱਪਰ ਉੱਪਰ ਕਿੱਥੇ ਟੰਗੀ ਹੋਈ ਸੀ?
ਉੱਪਰ ਪਹਿਲਾਂ ਜੀ ਇਹ ਤਾਹਾਂ ਟੰਗੀ ਹੋਈ ਸੀ ਇਹਦੇ ਜਿਹੜੀ ਦੂਜੀ ਖੰਭਿਆਂ ਦੇ ਉੱਪਰ ਰੋਲ ਬਣਾ ਕੇ ਤਾਹਾਂ ਬੰਨਿਆ ਹੋਇਆ ਸੀਗਾ।
ਜਾਣੀ ਖੰਭਿਆਂ ਦੇ ਉੱਪਰ ਰੋਲ ਬਣਾ ਕੇ ਬੰਨਿਆ ਹੋਇਆ ਸੀ ਜਾਣੀ।
ਜਦ ਤੋਂ ਬਾਅਦ ਇਹ ਉਹ ਹਨੇਰੀ ਆਈ ਆ ਤਿੰਨ ਚਾਰ ਮਹੀਨੇ ਪਹਿਲਾਂ, ਉਦੋਂ ਬਾਅਦ ਇਹ ਥੱਲੇ ਗਿਰੀ ਆ। ਥੱਲੇ ਗਿਰਨ ਦੇ ਨਾਲ ਜੀ ਇਹਦਾ ਨੁਕਸਾਨ ਆ ਹੁਣ ਇਹਦਾ। ਹੁਣ ਉਸੇ ਤਰ੍ਹਾਂ ਨਾ ਇਹ ਉੱਪਰ ਟੰਗੀ ਜਾਵੇ ਜੀ, ਸਾਡੀ ਬੇਨਤੀ ਹੈ ਜੀ ਬਹੁਤ ਜ਼ਿਆਦਾ। ਕੋਈ ਜਾਂ ਚਾਹੇ ਕੁਝ ਵੀ ਹੱਲ ਕੀਤਾ ਜਾਵੇ ਹੋਰ ਵੀ, ਜਾਣੀ ਇਹਦਾ ਹੱਲ ਹੋਣਾ ਚਾਹੀਦਾ, ਪ੍ਰਸ਼ਾਸਨ ਇਹਦਾ ਮਹਿਕਮੇ ਵਾਲਾ ਹੱਲ ਕਰਨ।
ਨਹੀਂ, ਇੱਕ ਚੀਜ਼ ਹੋਰ ਵੀ ਹੋ ਸਕਦੀ ਹੁੰਦੀ ਹੈ ਨਾ, ਜਿਵੇਂ ਹੁਣ ਗੱਡੀਆਂ ਵਗੈਰਾ ਤੁਸੀਂ ਬੈਕ ਕਰਦੇ ਹੋ, ਗੱਡੀਆਂ ਦੇ ਵਿੱਚ ਵੀ ਉਲਝ ਕੇ ਖਿੱਚ ਪੈ ਸਕਦੀ ਹੈ ਜੀ ਇਹਨੂੰ ਤਾਰ ਨੂੰ, ਬਾਈ ਚਾਂਸ ਕੁਛ ਇਸ ਤਰ੍ਹਾਂ ਦੀ ਕੋਈ। ਚਲੋ ਤੁਹਾਨੂੰ ਤਾਂ ਪਤਾ ਹੈ, ਕਈ ਵਾਰ ਕੋਈ ਅਣਜਾਣ ਬੰਦਾ ਕੋਈ ਗੱਡੀ ਬੈਕ ਕਰਦਾ ਹੋ ਸਕਦਾ ਹੈ ਜੀ।
ਆ ਅਣਜਾਣ ਬੰਦਾ ਬੈਕ ਕਰੂਗਾ ਜੀ, ਗੱਡੀ ਇਹਦੇ ਵਿੱਚ ਫਸ ਸਕਦੀ ਹੈ ਜੀ, ਨੁਕਸਾਨ ਹੋ ਸਕਦਾ ਉਹਦਾ।
ਹਨਾ ਜੀ? ਹਾਂਜੀ ਹਾਂ।
ਸਾਨੂੰ ਤਾਂ ਹੁਣ ਐ ਸਾਨੂੰ ਤਾਂ ਪਤਾ, ਇਸ ਕਰਕੇ ਅਸੀਂ ਤਾਂ ਬਚ ਜਾਂਦੇ ਆ। ਹੁਣ ਬਾਹਰਲੇ ਬੰਦੇ ਨੂੰ ਤਾਂ ਕਿਸੇ ਨੇ ਬਚਣਾ ਨਹੀਂ ਅੱਜ ਕੋਈ ਆ ਗਿਆ।
ਪਰ ਇਹ ਤਾਂ ਇਹ ਇਹ ਤੋਂ ਡਰਦੇ ਸੀ ਤਾਂ ਤਾਰ ਦੀ ਸਫਾਈ ਨਹੀਂ ਕਰਦੇ ਲਾਗ ਆ, ਚਾਹੇ ਦੇਖ ਵੀ ਜਾਣ ਆ ਕੇ ਵੀ ਕਿਵੇਂ ਗੰਦ ਪਿਆ ਹੋਇਆ ਜੀ।
ਵੀ ਜਿਹੜੇ ਆਪਾਂ ਝਾੜੂ ਵਗੈਰਾ ਫੇਰਨ ਲੱਗੇ ਵੀ ਸੋਚਦੇ ਆ ਵੀ ਇਹਨੂੰ ਹੱਥ ਨਾ ਹੀ ਲਾਇਆ ਜਾਵੇ।
ਸੋਚਦੇ ਆ ਵੀ ਕਰੰਟ ਨਾ ਹੋਵੇ, ਅਸੀਂ ਆਪ ਨਹੀਂ ਜਾਣ ਦਿੰਦੇ ਕਿਸੇ ਨੂੰ ਕੋਲੇ ਵੀ ਅਗਰ ਕੱਲ੍ਹ ਨੂੰ ਕਿਸੇ ਦਾ ਨੁਕਸਾਨ ਹੋ ਗਿਆ, ਰਹਿਣਾ ਨਹੀਂ ਕੋਈ, ਅਗਲੇ ਦੇ ਘਰ ਬਰਬਾਦ ਹੋ ਜਾਂਦੇ ਨੇ।
ਨਹੀਂ, ਬਿਲਕੁਲ ਤੁਹਾਡੀ ਦਰੁਸਤ ਹੈ ਗੱਲ। ਇਹਦੇ 'ਚ ਤਾਂ ਕਰੰਟ ਵੀ ਬਹੁਤ ਜ਼ਿਆਦਾ ਹੁੰਦਾ ਹੈ ਮਤਲਬ ਇਹ ਇਹ ਤਾਂ ਖਿੱਚ ਵੀ ਲੈਂਦਾ ਜੀ।
ਹਾਂ, ਗਿਆਰਾਂ ਹਜ਼ਾਰ ਵੋਲਟ ਦੱਸਦੇ ਆ ਜੀ, ਖਿੱਚ ਵੀ ਲੈਂਦੀ ਆ। ਹਾਂਜੀ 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 ਹਾਂਜੀ
ਹਾਂਜੀ, ਕੁਛ ਇੰਚਾਂ ਦੇ ਫਰਕ ਨਾਲ ਜਾਂ ਫੁੱਟ ਦੇ ਫਰਕ ਨਾਲ ਖਿੱਚ ਲੈਂਦੀ ਹੈ ਜੀ। ਇੱਕ ਤੁਹਾਨੂੰ ਲਾਸਟ ਪੁੱਛਣਾ ਚਾਹੁੰਦੇ ਆ ਜੀ, ਠੀਕ ਹੈ, ਤੁਸੀਂ ਹੱਲ ਵੀ ਦੱਸਿਆ ਵੀ ਕੀ ਹੋਣਾ ਚਾਹੀਦਾ। ਜਿਵੇਂ ਹੁਣ ਥੱਲੇ ਮਿੱਟੀ ਦੇ ਵਿੱਚ ਰੁਲ ਰਹੀ ਹੈ ਜੀ, ਉੱਪਰ ਮੀਂਹ ਵੀ ਪੈ ਰਹੇ ਨੇ, ਬਾਰਿਸ਼ਾਂ ਪੈ ਰਹੀਆਂ ਨੇ ਜੀ, ਧੁੱਪਾਂ ਪੈ ਰਹੀਆਂ ਨੇ, ਸਿਆਲਾਂ ਦੇ ਵਿੱਚ ਵੀ ਰਹੀ ਹੈ ਜੀ।
ਹਾਂਜੀ।
ਇਸ ਹਿਸਾਬ ਨਾਲ ਤਾਂ ਇਹ ਥੱਲੇ ਮਿੱਟੀ ਦੇ ਵਿੱਚ ਖਰਾਬ ਵੀ ਬਹੁਤ ਜਲਦੀ ਹੋ ਜੂਗੀ ਜੀ, ਕਿਉਂਕਿ ਪਾਣੀ ਲੱਗ ਲੱਗ ਕੇ ਗਲ ਜੂਗੀ ਜੀ ਇਹ ਤਾਂ।
ਪਾਣੀ ਪਾਣੀ ਲਾ ਕੇ ਗਲੇ ਜਾਣਾ ਜੀ ਇਹਨੇ ਜੇ ਨਾ ਸਾਂਭੀ, ਉਦੋਂ ਜ਼ਿਆਦਾ ਨੁਕਸਾਨ ਆ, ਫਿਰ ਵੱਧ ਨੁਕਸਾਨ ਹੋਣਾ।
ਨਾ ਨੰਗੀ ਹੋ ਜੂ।
ਨਾਲੇ ਨੰਗੀ ਹੋ ਜੀ ਗਲ ਜੀ, ਕੱਲ੍ਹ ਨੂੰ ਨੰਗੀ ਹੋ ਜਾਣੀ ਆ, ਜੇ ਕਿਸੇ ਦਾ ਪੈਰ ਤੇ ਰਹਿ ਗਿਆ ਤਾਂ ਜਾਂਦਾ ਲੱਗਣਾ ਬੰਦਾ, ਕਿਉਂਕਿ ਤੇ ਗਰੀਬ ਗੁਰਬਾ ਬਹੁਤ ਆਉਂਦਾ ਜੀ ਉਰੇ।
ਕੋਈ ਚਿੰਬੜ ਜੂ ਨਾਲ।
ਨਹੀਂ ਤੇ ਫਿਰ ਗਲ ਕੇ ਤਾਂ ਨਾਲੇ ਤਾਰ ਛੇਤੀ ਖਰਾਬ ਹੋਊਗੀ ਜੀ, ਇਹ ਵੀ ਤਾਂ ਨੁਕਸਾਨ ਹੋਊਗਾ ਹੀ ਜੀ।
ਹਾਂਜੀ, ਨੁਕਸਾਨ ਹੋਏ ਵੀ ਸਰਕਾਰ ਦਾ ਹੀ ਨੁਕਸਾਨ ਆ ਜੀ, ਇਹਦਾ ਹੀ ਮਹਿਕਮੇ ਦਾ।
ਨਾਲੇ ਨਾਲੇ ਕਿਸੇ ਗਰੀਬ ਦਾ ਵਿਚਾਰੇ ਦਾ ਨੁਕਸਾਨ ਹੋਊਗਾ ਜੀ, ਕੋਈ ਮਾਤੜ ਧਮਾਤੜ ਕੋਈ ਤੁਰਿਆ ਆਉਂਦਾ ਜੀ।
ਹਾਂ, ਹੋ ਸਕਦਾ, ਬਿਲਕੁਲ ਹੋਊਗਾ ਜੀ। ਹਾਂਜੀ ਹਾਂਜੀ, ਕਿਸੇ ਦਾ ਵੀ ਪੈਰ ਧਰਿਆ ਜਾ ਸਕਦਾ ਜੀ ਉੱਤੇ। ਬਾਈ ਇਹੀ ਆ ਜੀ, ਪ੍ਰਸ਼ਾਸਨ ਨੂੰ ਸਾਡੀ ਮੁੜ ਮੁੜ ਬੇਨਤੀ ਆ ਵੀ ਇਹਦਾ ਹੱਲ ਕੀਤਾ ਜਾਵੇ, ਉੱਪਰ ਟੰਗੀ ਜਾਵੇ।
ਗਿਆਰਾਂ ਸੌ ਵੋਲਟ ਦਾ ਕਰੰਟ ਹੈ ਜੀ ਇੱਥੇ, ਇਹਦਾ ਹੱਲ ਹੋਣਾ ਚਾਹੀਦਾ ਜੀ, ਜਲਦੀ ਤੋਂ
ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਜਲਦੀ ਹੋਣਾ ਚਾਹੀਦਾ ਜੀ।
ਕਿੰਨੀ ਆਸ ਰੱਖਦੇ ਹੋ ਜੀ? ਚਲੋ ਦੱਸ ਦਿਓ ਤੁਸੀਂ ਵੀ, ਇੱਕ ਦੋ ਸਵਾਲ ਤੁਸੀਂ ਦੱਸ ਦਿਓ ਜੀ, ਕੀ ਕਿੰਨੀ ਆਸ ਹੈ ਤੁਹਾਨੂੰ ਵੀ ਇਹ ਹੱਲ ਹੋ ਜਾਊਗਾ ਜੀ ਆਉਣ ਵਾਲੇ ਸਮੇਂ?
ਅਸੀਂ ਤਾਂ ਕਹਿੰਦੇ ਵੀ ਜਲਦੀ ਤੋਂ ਜਲਦੀ ਹੋਣਾ ਚਾਹੀਦਾ, ਅੱਜ ਹੀ ਹੋਣਾ ਚਾਹੀਦਾ ਜੀ। ਜਿਵੇਂ ਮੀਂਹ ਹਨੇਰੀ ਹਵਾ ਹਨੇਰੀ ਚੱਲ ਰਹੀ ਹੈ ਨੇ, ਹੋਰ ਨੁਕਸਾਨ ਨਾ ਹੋਵੇ, ਇੱਥੇ ਬਹੁਤ ਚੰਗਿਆੜੇ ਗਿਰਦੇ ਨੇ ਜੀ।
ਨਹੀਂ, ਤੁਹਾਨੂੰ ਆਸ ਕਿੰਨੀ ਆਸ ਰੱਖਦੇ ਹੋ ਤੁਸੀਂ ਵੀ ਇਹਦਾ ਹੱਲ ਹੋ ਜਾਊਗਾ ਆਉਣ ਵਾਲੇ ਸਮੇਂ 'ਚ?
ਆਸ ਤਾਂ ਹੁਣ ਰੱਖਦੇ ਆ ਜੀ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਅਸੀਂ ਇਸ ਗੱਲ ਦੀ।
ਆਸ ਰੱਖਦੇ ਤਾਂ ਤਿੰਨ ਮਹੀਨੇ ਹੋ ਗਏ, ਚਾਰ, ਵੀ ਅੱਜ ਕਰਕੇ ਜਾਂਦੇ, ਅੱਜ ਕਰਕੇ ਜਾਂਦੇ, ਆਉਂਦਾ ਕੋਈ ਨਹੀਂ ਹੈਗਾ, ਦੇਖ ਕੇ ਵਾਪਸ ਮੁੜ ਜਾਂਦੇ ਨੇ।
ਹਾਂ, ਪਹਿਲਾਂ ਸਾਨੂੰ ਦੋ ਤਿੰਨ ਮਹੀਨੇ ਹੋ ਗਏ, ਹੁਣ ਅਸੀਂ ਤਾਂ ਹੁਣ ਤੁਹਾਡੇ ਕੋਲ ਤਾਂ ਹੀ ਆਪਣੀ ਬੇਨਤੀ ਗੁਹਾਰ ਤੁਹਾਡੇ ਕੋਲ ਆਈ ਹੈ ਕਿ ਸਾਡੀ ਬਰਦਾਸ਼ਤ ਸੁਣੀ ਜਾਵੇ, ਬੇਨਤੀ ਸਾਡੀ ਸੁਣੀ ਜਾਵੇ।
ਜਾਣੀ ਆਪਾਂ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਆਸ ਆਪਣੇ ਮਨ ਨੂੰ ਘੱਟ ਹੀ ਹੈ ਵੀ ਕਿਉਂਕਿ ਜੇ ਆਉਣਾ ਹੁੰਦਾ ਹੁਣ ਤੱਕ ਆ ਜਾਣਾ ਸੀ ਜੀ ਉਹਨਾਂ ਨੇ।
ਹਾਂਜੀ ਹਾਂ, ਆਉਣਾ ਚਾਹੀਦਾ ਸੀਗਾ ਜੀ, ਅਜੇ ਤੱਕ ਦੇਖ ਲਓ ਸੁਣੀ ਨਹੀਂ ਸਾਡੀ ਗੱਲ ਜੀ।
ਆ ਕੇ ਮੁੜ ਗਏ ਨੇ ਉਹ।
ਹਾਂ, ਸਾਡੇ ਪ੍ਰਧਾਨ ਜੀ ਨੇ ਵੀਹ ਵਾਰੀ ਫੋਨ ਕਰਿਆ ਉਹਨਾਂ ਨੂੰ, ਆਏ ਵੀ ਇੱਥੇ ਦੇਖਣ ਵੀ ਆਏ ਨੇ ਮੌਕਾ।
ਚਾਰ ਮਹੀਨੇ ਹੋ ਗਏ ਆ ਕੇ ਮੁੜ ਗਏ।
ਬਾਕੀ ਮ- ਅਸੀਂ ਖੁਦ ਵੀ ਅ, ਜਿੱਥੇ ਨਿਊਜ਼ ਪਬਲਿਸ਼ ਕਰਾਂਗੇ ਜੀ, ਉੱਥੇ ਅਸੀਂ ਮਾਨਯੋਗ ਐਕਸੀਅਨ ਸਾਹਿਬ ਨੂੰ ਆਪਣੇ ਵੱਲੋਂ ਵੀ ਰਿਕੁਐਸਟ ਕਰਾਂਗੇ ਵੀ ਇਹ ਮਸਲੇ ਨੂੰ ਜਲਦੀ ਤੋਂ ਜਲਦੀ ਹੱਲ ਕ- ਕੀਤਾ ਜਾਵੇ ਨਾ।
ਹਾਂਜੀ ਹਾਂਜੀ, ਜਲਦੀ ਜਲਦ ਹੱਲ ਕੀਤਾ ਜਾਵੇ ਜੀ ਇਹਦਾ। ਹਾਂਜੀ,
ਧੰਨਵਾਦ ਜੀ ਤੁਹਾਡਾ।
ਓਕੇ।
ਠੀਕ ਹੈ ਜੀ।